ਹਾਂਜੀ, ਝੋਨੇ ਦਾ ਸੀਜ਼ਨ ਪੰਜਾਬ ਦੇ ਵਿੱਚ ਪੂਰੇ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ। ਤਕਰੀਬਨ ਭਰਾਵਾਂ ਨੇ ਝੋਨਾ ਲਾ ਹੀ ਲਿਆ ਤੇ ਕਈ ਭਰਾ ਝੋਨਾ ਲਾਈ ਜਾਂਦੇ ਆ। ਝੋਨਾ ਲਾਉਣ ਤੋਂ ਬਾਅਦ ਆਪਾਂ ਝੋਨੇ ਦੇ ਵਿੱਚ ਯੂਰੀਆ ਪਾਉਣੇ ਆ, ਕਿਉਂਕਿ ਝੋਨੇ ਦੇ ਵਿੱਚ ਯੂਰੀਆ ਇੱਕ ਬਹੁਤ ਅਹਿਮ ਕੰਮ ਕਰਦਾ। ਯੂਰੀਆ ਦਾ ਜੀ ਝੋਨੇ ਦੇ ਫਟਾਰੇ ਤੇ ਝੋਨੇ ਦੇ ਗਰੋਥ ਲਈ ਇੱਕ ਬਹੁਤ ਅਹਿਮ ਰੋਲ ਹੁੰਦਾ ਤੇ ਹੋਰ ਵੀ ਝੋਨੇ ਦੇ ਵਿੱਚ ਜਿਹੜੇ ਤੱਤ ਹੁੰਦੇ ਆ ਉਹਨਾਂ ਨੂੰ ਯੂਰੀਆ ਮਜ਼ਬੂਤ ਕਰਦਾ। ਯੂਰੀਆ ਦਾ ਇੱਕ ਬਹੁਤ ਜ਼ਿਆਦਾ ਅਹਿਮ ਰੋਲ ਹੁੰਦਾ ਝੋਨੇ ਦੇ ਫਟਾਰੇ ਲਈ ਤੇ ਝੋਨੇ ਦੀ ਗਰੋਥ ਲਈ। ਪਰ ਜੇਕਰ ਬਾਈ ਤੁਸੀਂ ਜਿਹੜਾ ਆਪਾਂ ਵੀਡੀਓ ਦੇ ਵਿੱਚ ਤਰੀਕਾ ਦੱਸੋਗੇ, ਆਹ ਤਰੀਕੇ ਨਾਲ ਯੂਰੀਆ ਪਾਓਗੇ ਤਾਂ ਤੁਹਾਡਾ ਝੋਨਾ 10 ਗੁਣਾ ਵੱਧ ਫਟਾਰਾ ਕਰੂਗਾ, ਦੁੱਗਣਾ ਫਟਾਰਾ ਕਰੂਗਾ, ਕਹਿਣ ਦਾ ਮਤਲਬ ਆ, ਤੇ ਦੁੱਗਣੀ ਗਰੋਥ ਹੋਊਗੀ। ਜਿਹੜਾ ਵੀ ਨਾਂਗੇ ਟਾਪੇ ਵਾਲਾ ਹੋਊਗਾ ਉਹ ਤੁਹਾਨੂੰ ਪੁੱਛੂਗਾ ਕਿ ਤੁਸੀਂ ਝੋਨੇ ਦੇ ਵਿੱਚ ਕੀ ਪਾਇਆ, ਇੰਨਾ ਜ਼ਿਆਦਾ ਫਟਾਰਾ ਕਰੂਗਾ। ਜਦੋਂ ਬਾਈ ਜੀ ਤੁਸੀਂ ਆਹ ਤਰੀਕੇ ਨਾਲ ਯੂਰੀਆ ਪਾਓਗੇ, ਤੁਸੀਂ ਆਪ ਹੀ ਕਹੋਗੇ ਜਦੋਂ ਤੁਹਾਡੇ ਸਾਹਮਣੇ ਰਿਜ਼ਲਟ ਆਊਗਾ ਕਿ ਯਾਰ ਨਿਆਰਾ ਆ ਗਿਆ, ਇੰਨਾ ਜ਼ਿਆਦਾ ਫਟਾਰਾ ਕਰੂਗਾ ਝੋਨਾ, ਇੰਨੀ ਸੋਹਣੀ ਗਰੋਥ ਕਰੂਗਾ। ਕਹਿਣ ਦਾ ਮਤਲਬ ਆ ਕਿ ਪੂਰਾ ਸਿਰੇ ਦਾ ਫਟਾਰਾ ਆਊਗਾ ਤੇ ਸਿਰੇ ਦੀ ਗਰੋਥ ਹੋਊਗੀ ਤੇ ਝਾੜ ਵੀ ਬਾਈ ਪੂਰਾ ਸਿਰਾ ਨਿਕਲੂਗਾ, ਕਿਉਂਕਿ ਜੇਕਰ ਆਪਣਾ ਝੋਨਾ ਗਰੋਥ ਵਧੀਆ ਕਰੂਗਾ, ਫਟਾਰਾ ਵਧੀਆ ਕਰੂਗਾ, ਸਿਰੇ ਦਾ ਫਟਾਰਾ ਕਰੂਗਾ, ਦੁੱਗਣਾ ਫਟਾਰਾ ਕਰੂਗਾ, ਆਮ ਫਟਾਰੇ ਨਾਲੋਂ ਦੁੱਗਣਾ ਫਟਾਰਾ ਕਰੂਗਾ, ਗਰੋਥ ਵੱਧ ਕਰੂਗਾ ਤਾਂ ਝਾੜ ਆਟੋਮੈਟਿਕ ਹੀ ਆਪਾਂ ਨੂੰ ਵੱਧ ਆਊਗਾ। ਜਿਹੜੇ ਭਰਾ ਬਾਈ ਜੀ ਆਹ ਤਰੀਕੇ ਨਾਲ ਯੂਰੀਆ ਪਾਉਂਦੇ ਉਹਨਾਂ ਨੂੰ ਪੂਰਾ ਸਿਰਾ ਰਿਜ਼ਲਟ ਮਿਲਦਾ। ਜਦੋਂ ਤੁਸੀਂ ਵੀ ਆਹ ਤਰੀਕੇ ਨਾਲ ਯੂਰੀਆ ਪਾਓਗੇ, ਆਹ ਚੀਜ਼ਾਂ ਮਿਕਸ ਕਰਕੇ ਪਾਓਗੇ, ਜਦੋਂ ਤੁਹਾਨੂੰ ਰਿਜ਼ਲਟ ਆਇਆ ਤਾਂ ਤੁਸੀਂ ਆਪ ਹੀ ਕਹੋਗੇ ਕਿ ਯਾਰ ਕਿਆ ਬਾਤ ਆ, ਨਿਆਰਾ ਆ ਗਿਆ। ਜੇਕਰ ਬਾਈ ਜੀ ਤੁਸੀਂ ਯੂਰੀਆ ਤੋਂ ਵਧੀਆ ਰਿਜ਼ਲਟ ਲੈਣਾ ਚਾਹੁੰਦੇ ਹੋ ਤਾਂ ਝੋਨਾ ਲਾਉਣ ਤੋਂ 10 ਤੋਂ 15 ਦਿਨ ਦੇ ਬਾਅਦ ਯੂਰੀਆ ਪਾਓ। ਆਹ ਯੂਰੀਆ ਪਾਉਣ ਦਾ ਬਿਲਕੁਲ ਸਹੀ ਸਮਾਂ ਝੋਨਾ ਲਾਉਣ ਤੋਂ 10 ਤੋਂ 15 ਦਿਨ ਦੇ ਬਾਅਦ। ਜਿਹੜੇ ਜਿਹੜੇ ਭਰਾ ਝੋਨਾ ਲੱਗਣ ਤੋਂ 10 ਤੋਂ 15 ਦਿਨ ਦੇ ਬਾਅਦ ਯੂਰੀਆ ਪਾਉਂਦੇ ਉਹਨਾਂ ਨੂੰ ਪੂਰਾ ਸਿਰਾ ਰਿਜ਼ਲਟ ਮਿਲਦਾ। ਤੇ ਯੂਰੀਆ ਦਾ ਤੁਸੀਂ ਇੱਕ ਬੈਗ ਪੂਰਾ ਲੈਣਾ। ਜੇਕਰ ਤੁਸੀਂ ਕੱਦੂ ਕਰਨ ਸਮੇਂ ਯੂਰੀਆ ਪਾਈ ਆ ਤਾਂ ਤੁਸੀਂ ਇੱਕ ਬੈਗ ਤੋਂ ਥੋੜੀ ਜਿਹੀ ਯੂਰੀਆ ਘਟਾ ਸਕਦੇ ਹੋ, ਨਹੀਂ ਤਾਂ ਓਵਰਡੋਜ਼ ਹੋ ਜੂਗੀ ਜੇਕਰ ਤੁਸੀਂ ਕੱਦੂ ਕਰਨ ਤੋਂ ਪਹਿਲਾਂ ਯੂਰੀਆ ਪਾਈ ਆ। ਤੇ ਇਹਦੇ ਨਾਲ ਤੁਸੀਂ ਇਹ ਚੀਜ਼ਾਂ ਵੀ ਮਿਕਸ ਕਰ ਸਕਦੇ ਹੋ। ਇੱਕ ਤਾਂ ਤੁਸੀਂ 21% ਵਾਲੀ ਜਿੰਕ ਮਿਕਸ ਕਰ ਸਕਦੇ ਹੋ। ਇਹ ਤੁਸੀਂ 10 ਕਿਲੋ ਲੈਣੀ ਹੈ ਤੇ ਨਾਲ ਇਹਦੇ ਲੈਣਾ ਜੀ ਸਲਫਰ। ਤੇ ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖੋ, ਜਦੋਂ ਤੁਸੀਂ ਯੂਰੀਆ ਪਾਉਣੇ ਹੋ ਤਾਂ ਖੇਤ 'ਚ ਜਿਹੜਾ ਤੁਹਾਡਾ ਪਾਣੀ ਹੋਵੇ ਉਹ ਘੱਟ ਹੋਵੇ, ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ। ਜਦੋਂ ਤੁਸੀਂ ਯੂਰੀਆ ਦੀ ਪਹਿਲੀ ਡੋਜ਼ ਦੋਗੇ 10 ਤੋਂ 15 ਦਿਨ ਤੋਂ ਬਾਅਦ ਤਾਂ ਖੇਤ ਦੇ ਵਿੱਚ ਤੁਹਾਡੇ ਪਾਣੀ ਮੀਡੀਅਮ ਜਿਹਾ ਹੋਵੇ, ਜ਼ਿਆਦਾ ਪਾਣੀ ਝੋਨੇ ਦੇ ਵਿੱਚ ਨਾ ਖੜਾ ਹੋਵੇ। ਇਹ ਗੱਲ ਦਾ ਧਿਆਨ ਤੁਸੀਂ ਜ਼ਰੂਰ ਰੱਖਣਾ। ਇਸ ਦਾ ਤੁਹਾਨੂੰ ਬਹੁਤ ਸੋਹਣਾ ਰਿਜ਼ਲਟ ਦੇਖਣ ਨੂੰ ਮਿਲੂਗਾ, ਪੂਰਾ ਸਿਰੇ ਦਾ ਰਿਜ਼ਲਟ ਦੇਖਣ ਨੂੰ ਮਿਲੂਗਾ ਤੇ ਆਹ ਚੀਜ਼ ਦਾ ਬਹੁਤ ਜ਼ਿਆਦਾ ਅਸਰ ਪੈਂਦਾ ਪਾਣੀ ਦਾ। ਦੂਜੀ ਡੋਜ਼ ਵੇਲੇ ਤੁਸੀਂ ਇੱਕ ਬੈਗ ਲੈਣਾ, 10 ਕਿਲੋ ਨਾਲ ਲੈਣਾ ਜੀ ਮੈਗਨੀਸ਼ੀਅਮ ਸਲਫੇਟ ਤੇ ਫੇਅਰ ਸਲਫੇਟ, ਇਹ ਮਿਕਸ ਕਰ ਲੈਣੀ ਆ ਤੁਸੀਂ। ਤੀਸਰੀ ਡੋਜ਼ ਦੇ ਵਿੱਚ ਤੁਸੀਂ 30 ਕਿਲੋ ਯੂਰੀਆ ਲੈਣੀ ਹੈ ਤੇ ਨਾਲ ਥਾਇਓਪੈਨਟ ਮਿਕਸ ਕਰਨਾ ਜੀ ਇਹਦੇ ਨਾਲ। ਇਹ ਤੁਸੀਂ ਕੋਈ ਵੀ ਮਿਕਸ ਕਰ ਸਕਦੇ ਹੋ ਜਿਹੜਾ ਤੁਹਾਨੂੰ ਵਧੀਆ ਲੱਗਦਾ। ਜੇਕਰ ਤੁਸੀਂ ਆਹ ਤਰੀਕੇ ਨਾਲ ਯੂਰੀਆ ਪਾਓਗੇ ਤਾਂ ਤੁਹਾਡਾ ਝਾੜ ਪੂਰਾ ਸਿਰੇ ਦਾ ਨਿਕਲੂਗਾ, ਕਿਉਂਕਿ ਜੇਕਰ ਆਪਣਾ ਝੋਨਾ ਫਟਾਰਾ ਵਧੀਆ ਕਰੂਗਾ, ਗਰੋਥ ਵਧੀਆ ਕਰੂਗਾ ਤਾਂ ਝਾੜ ਆਪਾਂ ਨੂੰ ਆਟੋਮੈਟਿਕ ਹੀ ਵਧੀਆ ਦੇਖਣ ਨੂੰ ਮਿਲੂਗਾ। ਧੰਨਵਾਦ ਜੀ।